ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ। ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਜੀਵਨ ਬਾਰੇ ਗੱਲ ਕਰਾਂਗੇ। ਹਜ਼ੂਰ ਬਾਬਾ ਜੀ ਦਾ ਜਨਮ 1927 13 ਕੱਤਕ ਪੂਰਨਮਾਸੀ ਵਾਲੇ ਦਿਨ ਸਵੇਰੇ ਅੰਮ੍ਰਿਤ ਵੇਲੇ 3:13 ਤੇ ਹੋਇਆ। ਉਸ ਵੇਲੇ ਮਾਈ ਆਸੋ ਅਤੇ ਮਾਈ ਚੰਦੀ ਜੀ ਕੋਲ ਸਨ। ਉਹਨਾਂ ਨੇ ਹਜ਼ੂਰ ਦੇ ਚਿਹਰੇ 'ਤੇ ਪ੍ਰਕਾਸ਼ ਦੇਖਿਆ ਤੇ ਪਰਮ ਪੂਜ ਪਿਤਾ ਸਰਦਾਰ ਜੈ ਸਿੰਘ ਤੇ ਮਾਤਾ ਸਦਾ ਕੌਰ ਜੀ ਨੂੰ ਵਧਾਈ ਦਿੱਤੀ। ਧੰਨ ਮਾਤਾ ਪਿਤਾ ਜੀ ਹਨ ਜਿਨ੍ਹਾਂ ਦੇ ਘਰ ਵਿੱਚ ਰੱਬ ਨੇ ਆਪ ਚਰਨ ਪਾਏ ਹਨ। ਇਹ ਨਿਰੰਕਾਰ ਦੀ ਅਪਾਰ ਕਿਰਪਾ ਹੈ। ਬਾਬਾ ਜੀ ਦਾ ਜਨਮ ਸੋਹੀ ਗੋਤ ਰਾਮਗੜ੍ਹੀਆ ਜਾਤ, ਪਿੰਡ ਸ਼ੇਰਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣੇ ਵਿੱਚ ਹੋਇਆ। ਪਹਿਲੀ ਸ਼ਕਤੀ, ਜਦੋਂ ਹਜ਼ੂਰ ਦੀ ਅਵਸਥਾ ਕੋਈ 6 ਕੁ ਮਹੀਨੇ ਦੀ ਹੋਈ ਤਾਂ ਆਪ ਮਾਤਾ ਜੀ ਦੀ ਗੋਦ ਵਿੱਚ ਸਨ ਕਿ ਚੌਕੀਦਾਰ ਨੇ ਆ ਕੇ ਹੋਕਾ ਦਿੱਤਾ, ਪਿੰਡ ਵਿੱਚ ਡਾਕਟਰ ਆਏ ਹਨ, ਜਿਹੜੇ ਛੋਟੇ ਬੱਚਿਆਂ ਨੂੰ ਚੇਚਕ ਦੇ ਟੀਕੇ ਲਾਉਣ ਆਏ ਸਨ। ਸਭ ਲੋਕ ਆਪਣੇ ਬੱਚਿਆਂ ਨੂੰ ਟੀਕੇ ਲਵਾਉਣ ਲਈ ਪਿੰਡ ਦੇ ਦਰਵਾਜ਼ੇ ਕੋਲ ਲੈ ਆਏ। ਵਾਰੀ-ਵਾਰੀ ਟੀਕੇ ਲਗਾਏ ਜਾਂਦੇ ਸਨ। ਚੌਕੀਦਾਰ ਨੂੰ ਪਤਾ ਸੀ ਕਿ ਸਰਦਾਰ ਜੈ ਸਿੰਘ ਦੇ ਘਰ ਵੀ ਬੱਚਾ ਹੋਇਆ ਹੈ ਤੇ ਘਰ ਕੋਲ ਹੀ ਸੀ। ਘਰ ਜਾ ਕੇ ਸਤਿਕਾਰਯੋਗ ਮਾਤਾ ਜੀ ਨੂੰ ਬੇਨਤੀ ਕੀਤੀ, ਆਪ ਜੀ ਵੀ ਕਾਕਾ ਜੀ ਨੂੰ ਟੀਕਾ ਲਵਾਓ। ਮਾਤਾ ਜੀ ਨੇ ਉੱਤਰ ਵਿੱਚ ਕਿਹਾ, ਭਾਈ ਸਾਡਾ ਬੱਚਾ ਕਮਜ਼ੋਰ ਹੈ, ਅਸਾਂ ਟੀਕਾ ਨਹੀਂ ਲਵਾਉਣਾ। ਪਰ ਚੌਕੀਦਾਰ ਨੇ ਲਾਡ ਵਿੱਚ ਹਜ਼ੂਰ ਨੂੰ ਚੁੱਕ ਲਿਆ ਤੇ ਦਰਵਾਜ਼ੇ ਵਿੱਚ ਡਾਕਟਰ ਸਾਹਿਬ ਦੇ ਦੂਜੇ ਨਾਲ ਆਏ ਅਫਸਰ ਦੇ ਪਾਸ ਲੈ ਆਇਆ। ਨਾਮ ਲਿਖਣ ਵਾਲਾ ਬਾਪੂ ਕੋਲ ਬੈਠਾ ਨਾਮ ਲਿਖ ਰਿਹਾ ਸੀ। ਇੰਨੇ ਵਿੱਚ ਮਗਰੋਂ ਨੰਬਰਦਾਰ ਵੀ ਆ ਗਿਆ ਤੇ ਕਹਿਣ ਲੱਗਾ, ਭਾਈ ਇਸ ਬੱਚੇ ਦੇ ਮਾਤਾ ਜੀ ਟੀਕਾ ਲਗਾਉਣ ਤੋਂ ਮਨ੍ਹਾ ਕਰ ਰਹੇ ਹਨ, ਇਸ ਲਈ ਬੱਚੇ ਨੂੰ ਟੀਕਾ ਨਾ ਲਗਾਓ। ਡਾਕਟਰ ਜੀ ਬਿਨਾਂ ਪਰਵਾਹ ਕੀਤੇ ਬੱਚੇ ਨੂੰ ਟੀਕਾ ਲਗਵਾਉਣ ਲੱਗੇ। ਉਦੋਂ ਹੀ ਕਿਸੇ ਅਲੌਕਿਕ ਸ਼ਕਤੀ ਨੇ ਟੀਕਾ ਲਾਉਣ ਵਾਲਾ ਹੱਥ ਫੜ ਲਿਆ ਤੇ ਡਾਕਟਰ ਨੂੰ ਧੱਕਾ ਦੇ ਦਿੱਤਾ। ਨਾਲ ਹੀ ਡਾਕਟਰ ਦੇ ਕੰਨਾਂ ਵਿੱਚ ਆਵਾਜ਼ ਪਈ, ਇਸ ਬੱਚੇ ਦੇ ਮਾਤਾ ਜੀ ਜਦ ਰੋਕ ਰਹੇ ਹਨ, ਤੁਸੀਂ ਬਿਨਾਂ ਪਰਵਾਹ ਕੀਤੇ ਟੀਕਾ ਲਗਾ ਰਹੇ ਹੋ, ਕੀ ਸਮਝਿਆ ਹੈ? ਜਰਾ ਅੱਖਾਂ ਖੋਲ੍ਹ ਕੇ ਦੇਖੋ। ਅੱਖ ਖੁੱਲ੍ਹੀ, ਕੀ ਤੱਕਿਆ, ਸ਼ਹੀਦਾਂ ਦੇ ਜਥੇ ਦਾ ਪਹਿਰਾ ਹੈ। ਇਹ ਕੁਝ ਦੇਖਦੇ ਸਾਰ ਹੀ ਕੁਰਸੀ ਤੋਂ ਡਿੱਗ ਪਿਆ ਤੇ ਨੰਬਰਦਾਰ ਕੋਲ ਹੱਥ ਜੋੜ ਕੇ ਬੇਨਤੀ ਕੀਤੀ, ਕਿਰਪਾ ਕਰਕੇ ਇਸ ਬੱਚੇ ਨੂੰ ਘਰ ਲੈ ਜਾਓ। ਉਸ ਵੇਲੇ ਹਜ਼ੂਰ ਨੂੰ ਵਾਪਸ ਘਰ ਲੈ ਆਂਦਾ। ਇਹ ਕੌਤਕ ਦੇਖ ਕੇ ਸਭ ਪ੍ਰਾਣੀ ਹੈਰਾਨ ਹੋ ਰਹੇ ਸਨ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਤੁਹਾਡੀ ਵੱਡੀ ਹੈ ਕਮਾਈ, ਤੁਹਾਡੀ ਵੱਡੀ ਹੈ ਕਮਾਈ। ਹਜ਼ੂਰ ਆਪ ਫਰਮਾਇਆ ਕਰਦੇ ਸਨ ਕਿ ਜੋ ਕੋਈ ਵੀ ਦਰਗਾਹੋਂ ਮਹਾਂਪੁਰਸ਼ ਭੇਜਿਆ ਆਉਂਦਾ ਹੈ, ਉਸ ਦੀ ਰੱਖਿਆ ਲਈ ਗੁਪਤ ਸ਼ਕਤੀ ਨਾਲ।